ਬਹੁਤ ਹੀ ਪਿਆਰੇ ਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਬਹੁਤ ਸਾਰੀਆਂ ਖੇਤਾਂ ਵਿੱਚ ਆਪਣੇ ਜੜੀ ਬੂਟੀਆਂ ਉੱਗਦੀਆਂ ਸਨ। ਸਮੇਂ ਦੇ ਨਾਲ ਉਹਨਾਂ ਨੂੰ ਨਾਂ ਦਿੱਤਾ ਗਿਆ ਨਦੀਨ ਨੇ ਜੀ, ਖਰਪਤਵਾਰ ਨੇ, ਇਹ ਤੁਹਾਡੀ ਫਸਲਾਂ ਲਈ ਨੁਕਸਾਨਦੇਹ ਨੇ। ਹੁਣ ਜੋ ਆਪ ਜੀ ਦੇ ਸਾਹਮਣੇ ਨਜ਼ਰ ਆ ਰਿਹਾ, ਇਹ ਇੱਕ ਬੀਜ ਤਿਆਰ ਹੋ ਗਿਆ ਜੀ, ਬਾਥੂ ਹੈ ਇਹਦਾ ਨਾਂ। ਬਾਥੂ ਸਾਗ ਦੇ ਵਿੱਚ, ਭੁਰਜੀ ਦੇ ਰੂਪ 'ਚ, ਰੋਟੀਆਂ 'ਚ, ਪਰੌਂਠਿਆਂ 'ਚ ਬਹੁਤ ਖਾਧਾ ਜਾਂਦਾ ਤੇ ਖੁਰਾਕੀ ਤੱਤਾਂ ਨਾਲ ਭਰਪੂਰ ਹੈ। ਖਾਸ ਗੱਲ ਹੈ, ਇਹ 'ਤੇ ਕੋਈ ਖਰਚਾ ਨਹੀਂ ਆਉਂਦਾ। ਕੁਦਰਤ ਦਾ ਕਮਾਲ ਦੇਖੋ ਵੀ ਇਹ ਬੀਜ ਝੜਨਾ ਹੁਣ 6 ਮਹੀਨੇ ਬਾਰਿਸ਼ਾਂ ਹੋਣ, ਕੁਝ ਵੀ ਹੋਵੇ, ਧਰਤੀ ਕੋਈ ਵੀ ਬਦਲਾਅ ਆਵੇ, ਇਹਦਾ ਬੀਜ ਸੁਰੱਖਿਅਤ ਪਿਆ ਰਹਿਣਾ। ਰੁੱਤ ਆਈ ਤੇ ਫੇਰ ਇਹਨੂੰ ਪਤਾ ਲੱਗ ਜਾਣਾ ਵੀ ਮੈਂ ਉੱਗਣਾ, ਕਿਉਂਕਿ ਇਹਨੂੰ ਤਾਪਮਾਨ ਮਿਲ ਜਾਣਾ ਤੇ ਨਮੀ ਮਿਲ ਜਾਣੀ ਜੋ ਕੁਦਰਤ ਨੇ ਦੇਣੀ ਆ, ਤੇ ਇਹਨੇ ਉੱਗ ਆਉਣਾ। ਤੇ ਇਸ ਬੀਜ ਨੂੰ ਪਤਾ ਨਹੀਂ ਕਿੰਨੀਆਂ ਸਦੀਆਂ ਤੋਂ, ਆਪਣੇ ਯੁੱਗਾਂ ਤੋਂ ਇਹ ਧਰਤੀ ਤੇ ਬਿਰਾਜਮਾਨ ਜਿਹੜੇ ਪਰਮਾਤਮਾ ਦੇ ਬਣਾਏ ਹੋਏ ਨੇ, ਤੇ ਜਿੱਥੇ ਕੁਦਰਤੀ ਖੇਤੀ ਹੋ ਰਹੀ ਆ ਉੱਥੇ ਨਸ਼ਟ ਨਹੀਂ ਹੋਏ, ਸੋ ਇਹਨਾਂ ਨੂੰ ਬਚਾਉਣਾ ਚਾਹੀਦਾ। ਤੇ ਜਿਹੜੇ ਕਿਸਾਨ ਵੀਰਾਂ ਨੂੰ ਕਈ ਵਾਰੀ ਇਹ ਬੀਜ ਨੇੜਿਓਂ ਮਿਲਦਾ ਜਾਂ ਦਿਖਦਾ, ਦੇਸੀ ਲੈਣਾ। ਇਹਦੀ ਥੋੜ੍ਹੀ ਜਿਹੀ ਖਾਸੀਅਤ ਹੁੰਦੀ ਦੇਸੀ ਦੀ, ਜਿਹੜੀ ਆ ਟਾਹਣੀ ਹੁੰਦੀ ਆ ਇਹਦੇ ਵਿੱਚ ਲਾਲੀਪਨ ਹੁੰਦਾ ਆ, ਲਾਲ ਜਿਹਾ ਤੁਹਾਨੂੰ ਦਿਖੂਗਾ, ਇਹ ਦੇਸੀ ਦੀ ਨਿਸ਼ਾਨੀ ਹੈ। ਦੇਸੀ ਦੇ ਵਿੱਚ ਲਾਲ ਕਲਰ ਬਹੁਤ ਜ਼ਿਆਦਾ ਪਾਇਆ ਜਾਂਦਾ ਬਹੁਤ ਸਾਰੇ ਬੀਜਾਂ ਦੇ ਵਿੱਚ, ਪਰ ਜੇ ਬਿਲਕੁਲ ਹਰਾ ਤਾਂ ਹੋ ਸਕਦਾ ਤੁਸੀਂ ਕੜਬਾਥੂ ਦਾ ਬੀਜ ਨਾ ਇਕੱਠਾ ਕਰ ਲਿਓ, ਕੋਈ ਵਧੀਆ ਕੁਆਲਿਟੀ ਨਹੀਂ ਹੁੰਦੀ, ਕੌੜਾ ਬਣਦਾ ਤੇ ਨਿਊਟ੍ਰੀਸ਼ਨ ਨਾਲ ਫਰਕ ਹੈ। ਇਹ ਦੇਸੀ ਆ, ਇਸ ਲਈ ਸਾਂਝਾ ਕੀਤਾ ਜਾ ਰਿਹਾ ਵੀ ਇਹਦਾ ਬੀਜ ਝਾੜ ਕੇ ਰੱਖ ਵੀ ਸਕਦੇ ਹੋ, ਸਟੋਰ ਕਰ ਸਕਦੇ ਹੋ, ਪਰ ਆਪਾਂ ਤਾਂ ਇਹਨੂੰ ਇੱਕ ਨੇ ਝਾੜ ਜਾਣ ਦੇਣਾ ਤੇ ਇਹਦਾ ਬੀਜ ਵੀ ਆਪਾਂ ਦੇਖਦੇ ਵਿੱਚ ਕੁਛ ਲੱਭੇ। ਸੋ ਕਿਸਾਨ ਵੀਰੋ, ਇਹਦੇ ਵਿੱਚ ਆ ਦੇਖੋ ਕਾਲਾ ਕਾਲਾ ਜਿਹਾ, ਆਪਾਂ ਨੇ ਹੋਰ ਮੈਂ ਝਾੜ ਦਵਾਂ ਕਿ ਵੱਧ ਦਿਖ ਜਾਵੇ। ਆ ਦੇਖੋ, ਆ ਇਹਦਾ ਬੀਜ ਹੁੰਦਾ। ਆ ਦੇਖੋ, ਆਹ ਕੁਛ ਕਾਲੇ ਦਾਣੇ ਨੇ, ਕੁਛ ਹਰੇ ਦਾਣੇ ਨੇ, ਜਾਣੀ ਜਿਹੜਾ ਦਾਣਾ ਨੇਚਰ ਦੇ ਵਿੱਚ ਸਟੋਰ ਹੋਣਾ ਉਹ ਸ਼ਾਇਦ ਕਾਲਾ ਹੋਵੇ ਪੱਕਿਆ ਹੋਇਆ। ਤੇ ਇਸ ਤਰ੍ਹਾਂ ਆਪਾਂ ਇਹ ਬੀਜ ਨੂੰ ਸੰਭਾਲ ਸਕਦੇ ਹਾਂ ਕੁੱਟ ਕੇ, ਕੁੱਟਣ ਦੀ ਲੋੜ ਤਾਂ ਹੈ ਨਹੀਂ, ਇੱਕਣੇ ਰੱਖ ਸਕਦੇ ਹਾਂ। ਮਿੱਟੀ 'ਚ ਝੜ ਗਿਆ ਤਾਂ ਵੀ ਅਗਲੇ ਸਾਲ ਪੌਦੇ ਆਉਣਗੇ। ਸੋ ਇਹ ਬੀਜ ਮਿੱਟੀ ਦੇ ਵਿੱਚ ਮਿੱਟੀ ਸਾਂਭਦੀ ਹੈ, ਜਿਵੇਂ ਨਦੀਨਾਂ ਨੂੰ ਕੋਈ ਬਿਮਾਰੀ ਨਹੀਂ ਪੈਂਦੀ, ਇਹਨੂੰ ਵੀ ਨਦੀਨ ਹੈ। ਸੋ ਹੋਰ ਵੀ ਆਪਾਂ ਬੀਜ ਇਸ ਤਰ੍ਹਾਂ ਬਣਾ ਸਕਦੇ ਹਾਂ ਜਿਹਨਾਂ ਨੂੰ ਬਿਮਾਰੀਆਂ ਨਹੀਂ ਪੈਂਦੀਆਂ। ਉਹ ਉਸੇ ਨੂੰ ਬਿਮਾਰੀ ਨਹੀਂ ਪੈਂਦੀ ਜਿਹੜਾ 6 ਮਹੀਨੇ ਮਿੱਟੀ 'ਚ ਰਹਿ ਗਿਆ। ਸੋ ਆਪਣੇ ਬੀਜਾਂ ਨੂੰ ਕੋਸ਼ਿਸ਼ ਕਰੀਏ, ਜਿਵੇਂ ਮੇਥੀ ਦਾ ਬੀਜ ਉੱਥੇ ਹੀ ਝਾੜਨ ਦਿੱਤਾ ਜਾਵੇ, ਪਾਲਕ ਦਾ ਝਾੜਨ ਦਿੱਤਾ ਜਾਵੇ ਤੇ ਧਨੀਆ ਵੀ ਝੜ ਕੇ ਉੱਗ ਸਕਦਾ, ਪਰ ਜੇ ਦੇਸੀ ਅਸਲੀ ਕੁਆਲਿਟੀ ਤਾਂ ਉਹ ਬਚੂਗਾ, ਨਹੀਂ ਤਾਂ ਉਹਨੇ ਗਲ ਜਾਣਾ। ਤੇ ਮਿੱਟੀ ਦਾ ਕਮਾਲ ਦਾ ਦਿਮਾਗ ਆ ਕਿਸਾਨ ਵੀਰੋ, ਜੇ ਕੋਈ ਗਲਤ ਬੀਜ ਸਟੋਰ ਕਰਦੇ ਆ, ਮਿੱਟੀ ਨੂੰ ਮਤਲਬ ਸਟੋਰ ਕਰਨ ਲਈ ਬੇਨਤੀ ਕਰਦੇ ਆ ਜਾਂ ਉਹਦੇ ਵਿੱਚ ਛੱਡ ਦਿੰਦੇ ਆ, ਤਾਂ ਉਹਨੂੰ ਗਾਲ ਦਿੰਦੀ ਆ। ਗਲਤ ਚੀਜ਼ ਆ ਜਿਹੜੀ, ਜਿਹਦੇ ਬੀਜ ਨਾਲ ਛੇੜਛਾੜ ਹੋਇਆ ਮਿੱਟੀ ਦੀ ਨਜ਼ਰ ਦੇ ਵਿੱਚ, ਉਹ ਖਰਪਤਵਾਰ ਜਿੱਕਣ ਆਪਣੇ ਕਹਿੰਦੇ ਕਚਰਾ ਹੋ ਗਿਆ ਵੀ ਉਹਨੂੰ ਗਾਲਣਾ, ਉਹਦੀ ਮਿੱਟੀ ਦੇ ਵਿੱਚ ਬਦਲ ਦੇਣਾ, ਉਸ ਤਰ੍ਹਾਂ ਤਬਦੀਲੀ ਕਰਕੇ ਬਦਲ ਦਿੰਦੀ ਆ। ਪਰ ਜਿਹੜੇ ਬੀਜ ਨੇ ਸੁਰੱਖਿਅਤ ਪਏ ਰਹਿੰਦੇ ਨੇ ਤੇ ਇਹੀ ਕੁਦਰਤ ਆ, ਇਹਨੂੰ ਆਪਾਂ ਸਮਝੀਏ।
ਦੇਸੀ ਬੀਜਾਂ ਨੂੰ ਬਚਾਈਏ ਤੇ ਉਹਨਾਂ ਨੂੰ ਉੱਗਣ ਦਾ ਮੌਕਾ ਦਈਏ। ਮਿੱਟੀ ਵਿੱਚ ਸਟੋਰ ਹੋਣ ਤੋਂ ਬਾਅਦ ਜਿਹੜਾ ਬੀਜ ਉੱਗੂਗਾ, ਉਹਦੇ ਵਿੱਚ ਦੋ ਖਾਸੀਅਤਾਂ ਪੈਦਾ ਹੋ ਜਾਂਦੀਆਂ ਨੇ। ਇੱਕ ਤਾਂ ਉਹਨੂੰ ਬਿਮਾਰੀਆਂ ਘੱਟ ਲੱਗਦੀਆਂ ਨੇ, ਇੱਕ ਉਹ ਸੋਕਾ ਝੱਲਣ ਦੀ ਤਾਕਤ ਪੈਦਾ ਕਰ ਲੈਂਦਾ ਤੇ ਇੱਕ ਮਿੱਟੀ 'ਚ ਰਹਿਣ ਕਰਕੇ ਉਹਦਾ ਟਰੀਟਮੈਂਟ ਇੰਨਾ ਵਧੀਆ ਹੋ ਜਾਂਦਾ, ਉਹਦੇ ਨਿਊਟ੍ਰੀਸ਼ਨ ਵੀ ਪੌਦੇ ਦੂਜੇ ਨਾਲੋਂ ਵੱਧ ਹੁੰਦੇ ਨੇ ਤੇ ਕਈ ਸਵਾਦ ਵਿੱਚ ਵੀ ਵੱਖਰਾਪਨ ਆਉਂਦਾ। ਸੋ ਆਪਾਂ ਨੂੰ ਦੇਸੀ ਬੀਜ, ਦੇਸੀ ਖੇਤੀ ਨਾਲ ਜੁੜ ਕੇ ਇਹਨਾਂ ਚੀਜ਼ਾਂ ਨੂੰ ਸਮਝੀਏ। ਸੋ ਇਹ ਬਾਥੂ ਬਾਰੇ ਸੀਗਾ, ਇਹਦਾ ਵੀ ਹੁਣ ਝੜ ਵੀ ਰਿਹਾ। ਇਸ ਤਰ੍ਹਾਂ ਆਪਾਂ ਦੇਸੀ ਬੀਜਾਂ ਨੂੰ ਕੁਦਰਤ ਦੇ ਹਿਸਾਬ ਨਾਲ ਕੁਦਰਤੀ ਖੇਤੀ ਹੋਣ ਦਈਏ ਤੇ ਉਹਨੂੰ ਸਮਝੀਏ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।